ਜੀ ਆ ਸਾਡੇ ਸੁਣੋ ਵੀ ਆਪਣੇ ਨਰਮੇ ਦੀ ਫਸਲ ਦਿਖਾਈਏ ਜੋ ਜ਼ਿੰਮੇਦਾਰ ਆ ਜਾਂ ਫਾਰਮਰ ਆ ਜੋ ਵੀ ਖੇਤੀ ਨਾਲ ਸੰਬੰਧਤ ਬੰਦਾ ਉਹ ਦੱਸ ਸਕਦਾ ਹੈਗਾ ਆ ਮਾਰਿਓ ਕੈਮਰਾ ਇੱਧਰ ਇਹ ਆ ਸਾਡੇ ਨਰਮੇ ਦੇ ਹਾਲਾਤ ਦੇਖੋ ਇਹ 20 ਕਿੱਲੇ ਜ਼ਮੀਨ ਆ ਜੀ ਇਹ ਸਾਡੀ ਫੈਮਿਲੀ ਦੀ ਜ਼ਮੀਨ ਹੈਗੀ ਆ ਇਹ 20 ਕਿੱਲਿਆਂ ਦਾ ਟੱਕ ਹੈਗਾ ਆ ਦੇਖ ਲਓ 20 ਕਿੱਲਿਆਂ ਦੇ ਵਿੱਚ ਤੁਸੀਂ ਮੈਨੂੰ ਆ ਨਰਮਾ ਹੈਗਾ ਆ ਗਵਾਰੀ ਬੀਜੀ ਸੀ ਉਹ ਨਹੀਂ ਹੋਈ ਉਹ 2 ਕਿੱਲੇ ਕਿੱਲਾਕ ਪੱਠੇ ਜਰੂਰ ਖੜੇ ਆ ਨਹੀਂ ਆ 20 ਕਿੱਲਿਆਂ ਦੇ ਵਿੱਚ ਤੁਹਾਨੂੰ ਕੋਈ ਬੂਟਾ ਨਹੀਂ ਦੇਖਦਾ ਇੱਥੇ ਕੁਝ ਨਹੀਂ ਹੁੰਦਾਗਾ ਜ਼ਮੀਨ ਦੇ ਵਿੱਚ ਨਾ ਗਵਾਰੀ ਹੁੰਦੀ ਆ ਨਾ ਨਰਮਾ ਹੁੰਦਾਗਾ ਮੋਗੇ ਦੇ ਮੋਢੇ ਦੀ ਜ਼ਮੀਨ ਆ ਆ ਬਸ ਇੱਕ 20 ਫੁੱਟ ਦਾ ਫਰਕ ਹੈਗਾ ਆ ਕਿ ਜਿਹੜਾ ਸੜਕ ਹੈਗੀ ਆ ਵਿਚਾਲੇ ਮੋਗੇ ਦੇ ਮੋਢੇ ਦੀ ਜ਼ਮੀਨ ਆ ਜੇ ਅਸੀਂ ਤੁਹਾਨੂੰ ਆਪਦੀ ਜ਼ਮੀਨ ਦਾ ਠੇਕਾ ਦੱਸ ਗਏ ਐਸ ਜ਼ਮੀਨ ਦਾ ਸੱਚੂ ਸੱਚੀ ਬਿਲਕੁਲ ਸੱਚੀ ਸੂਚੀ ਕਹਾ ਵੀ 26000 ਰੁਪਿਆ ਪਰ ਏਕੜ 26000 ਰੁਪਿਆ ਇੱਕ ਕਿੱਲੇ ਦਾ ਠੇਕਾ ਜ਼ਮੀਨ ਦਾ ਤੁਸੀਂ ਇਹ ਦੇਖ ਲਓ ਵੀ ਜ਼ਮੀਨਾਂ ਦੇ ਠੇਕੇ ਕਿੱਥੇ ਪਹੁੰਚੀ ਹੋਏ ਨੇ ਮੋਗੇ ਦੇ ਮੋਟਾ ਚ ਮਲੋਟ ਫਾਜ਼ਲ ਕਾ ਰੋਡ ਤੇ ਆ ਮਲੋਟ ਫਾਜ਼ਲ ਕਾ ਰੋਡ ਤੇ ਮਾਹੂਆਣਾ ਪਿੰਡ ਪੈਂਦਾ ਤਾਲੀ ਵਾਲਾ ਜੱਟਾ ਇਥੋਂ 3 ਕਿਲੋਮੀਟਰ ਅੱਗੇ ਆ ਆ ਸਾਡੇ ਟੇਲ ਪੈਂਦੀ ਆ ਟੇਲ ਦਾ ਜਿਹੜੀ ਕੱਸੀ ਦਾ ਨਾਮ ਹੈਗਾ ਇਹ ਭਾਗਸਰ ਮਾਈਨਰ ਆ ਇਹ ਢੀਂਡ ਵਾਲੇ ਤੋਂ ਚੱਲਦੀ ਆ ਮੁਕਸਰ ਤੋਂ ਹਬੋਰ ਰੋਡ ਤੇ ਪਿੰਡ ਢੀਂਡ ਵਾਲਾ ਉੱਥੋਂ ਦੋ ਨਹਿਰਾਂ ਨਿਕਲਦੀਆਂ ਇੱਕ ਅਰਨੀ ਵਾਲਾ ਆ ਗਈ ਇੱਕ ਆ ਗਈ ਇਧਰ ਭਾਕਸਰ ਮਾਈਨਰ ਭਾਕਸਰ ਲਖੇਵਾਲੀ ਆਨੰਦਗੜ੍ਹ ਨੂਰਪੋਰਾ ਸ਼ਾਹਪੂਰਾ ਮਾਹੂਣਾ ਇਹਨਾਂ ਪਿੰਡਾਂ ਵਿੱਚ ਦੀ ਹੁੰਦੀ ਟਾਲੀ ਆਲੇ ਪਹੁੰਚਦੀ ਐ ਇਹਦੇ ਚ ਪਤਾ ਨਹੀਂ ਕਿੰਨੇ ਕ ਮਾਈਨਰ ਆ ਤੇਲੂਪੁਰਾ ਡਾਂਗ ਨਕੇਰੀਆਂ ਤੇ ਬਾਂਬਾਂ ਤੇ ਜਾਂਡਾ ਵਾਲਾ ਬਹੁਤ ਮਾਈਨਰ ਨੇ ਤੇ ਮੁੱਘਿਆਂ ਦਾ ਤਾਂ ਕੋਈ ਅੰਤ ਨਹੀਂ ਹੈਗਾ ਤੇ ਇੱਥੇ ਦੀ țeਲ ਬਣਦੀ ਆ ਕੇ ਇੰਨੀ ਲੰਬੀ țeਲ ਹੈਗੀ ਆ ਕਿ ਛੱਡ ਗੱਲ ਦਿਓ ਆ ਹਾਲਾਤ ਨੇ ਫਿਰ ਨੰਬਰ ਐ 2 ਮਤਲਬ ਸਾਡੇ ਜਿਹੜੇ ਬੋਰਾ ਦੇ ਪਾਣੀ ਨੇ ਐਡੇ ਮਾੜੇ ਹਾਲਾਤ ਨੇ ਕਿ ਸਰਕਾਰ ਬਿਲਕੁਲ ਕੋਈ ਧਿਆਨ ਨਹੀਂ ਬੋਰਾ ਦੇ ਪਾਣੀ 6 ਨੰਬਰ ਨੇ ਦੇ ਨੰਬਰ ਤੁਹਾਨੂੰ ਕਹਿ ਰਹਾ ਜੀ ਵੀ 6 ਨੰਬਰ ਪਾਣੀ ਆ ਇਹਦੀ ਰਿਪੋਰਟ ਕਰਵਾਈ ਹੋਈ ਆ 6 ਨੰਬਰ ਦੀ ਕੋਈ ਝੂਠ ਨਹੀਂ ਗਾ ਪਾਣੀ ਵੈਸੇ 3 ਨੰਬਰ ਤੱਕ ਹੀ ਜਿਨਾ ਜਾਂਦਾ ਉਸ ਤੋਂ ਉੱਤੇ ਆਪਾਂ ਪਾਣੀ ਨਹੀਂ ਗਿਣ ਸਕਦੇ ਆ ਬਾਗ ਲਾਇਆ ਸੀਗਾ ਇਹਦੇ ਵਿੱਚ ਆ ਇੱਕ ਬੂਟਾ ਤਾਂ ਰਹਿ ਗਿਆ ਤੇ ਇੱਕ ਹੋਰ ਹੈਗਾ ਦੋ ਰਹਿ ਗਏ ਬਾਕੀ ਸਾਰਾ ਬਾ ਖਤਮ ਹੋ ਗਿਆ ਬਾਗਾਂ ਦੀ ਕੰਡੀਸ਼ਨ ਵੀ ਮਾੜੀ ਆ ਤੇ ਪਾਣੀ ਬੋਰਾ ਦੇ ਵੀ ਕੌੜੇ ਆ ਪਰ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਇਸ ਗੱਲ ਵੱਲ ਜਿੱਥੇ ਬੋਰਾ ਦੇ ਪਾਣੀ ਹੈ ਨਹੀਂ ਉੱਥੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਕੋਈ ਪਾਈਪਲਾਈਨ ਦੇਣੀ ਚਾਹੀਦੀ ਆ ਕੋਈ ਨਾ ਕੋਈ ਸਿਸਟਮ ਤਾਂ ਕਰਨਾ ਚਾਹੀਦਾ ਨਾ ਆ ਹਾਲਾਤ ਨੇ ਇਹ ਪੰਜਾਬ ਦਾ ਪਿੰਡ ਆ ਮੈਂ ਇੱਕ ਵਾਰੀ ਦੂਜੀ ਵਾਰੀ ਫੇਰ ਬੇਨਤੀ ਕਰਨਾ ਕਿ ਪੰਜਾਬ ਦਾ ਪਿੰਡ ਆ ਟਾਲੀ ਵਾਲਾ ਜੱਟਾਂ ਅਸੀਂ ਪੰਜਾਬ ਦੇ ਵਿੱਚ ਬੈਠੇ ਆ ਗਿਆਂ ਪਰ ਹਾਲਾਤ ਸਾਡੇ ਬੀਕਾਨੇਰ ਤੋਂ ਬੱਤਰ ਹੋਏ ਪਏ ਨੇ ਤੇ ਤੁਸੀਂ ਇਹ ਦੇਖੋ ਸਾਡੇ ਹਾਲਾਤ ਇਹ ਵੀਡੀਓ ਮੈਂ ਬੇਨਤੀ ਕਰਦਾ ਵੀ ਜਿਹੜਾ ਵੀ ਬੰਦਾ ਕੋਈ ਭੈਣ ਭਰਾ ਕੋਈ ਸਾਡੇ ਤੋਂ ਛੋਟਾ ਵੱਡਾ ਕੋਈ ਮੁਲਾਜ਼ਮ ਕੋਈ ਵੀ ਸਾਡੀ ਵੀਡੀਓ ਦੇਖਦਾ ਹੈਗਾ ਇਹਨੂੰ ਸ਼ੇਅਰ ਜ਼ਰੂਰ ਕਰਿਓ ਕਿਸਾਨੀ ਸਮਝ ਕੇ ਸ਼ੇਅਰ ਕਰਿਓ ਖੇਤਾਂ ਦਾ ਮਾਮਲਾ ਹੈਗਾ ਜ਼ਮੀਨ ਦਾ ਮਾਮਲਾ ਰੋਜੀ ਰੋਟੀ ਦਾ ਮਾਮਲਾ ਹੈਗਾ ਇਹਨੂੰ ਜ਼ਰੂਰ ਸ਼ੇਅਰ ਕਰਿਓ ਜੇ ਕੋਈ ਸਾਡਾ ਆਪਣਾ ਕਿਸਾਨ ਯੂਨੀਅਨ ਦਾ ਮੈਂਬਰ ਦੇਖਦਾ ਉਹ ਆਪਦੇ ਪੇਜ ਤੇ ਪਾਵੇ ਜਾਂ ਕਿਸੇ ਦਾ ਕੋਈ ਗਰੁੱਪ ਬਣਿਆ ਹੈਗਾ ਤੇ ਸਾਡੀ ਬੇਨਤੀ ਆ ਸਾਡੇ ਪਿੰਡ ਦੇ ਬੰਦੇ ਹੀ ਖੜੇ ਨੇ ਸਾਰੇ ਕੋਈ ਬਾਹਰਲਾ ਨਹੀਂ ਹੈਗਾ 1200 ਕਿੱਲਾ ਉਧਰ ਆ ਤੇ 600 ਕਿੱਲਾ ਜਰਾ 1800 ਕਿੱਲਾ ਰਗਵਾ ਇਹ ਸਾਡੇ ਪਿੰਡ ਦੇ ਬੰਦੇ ਨੇ ਅਸੀਂ ਸਾਰੇ ਇੱਕ ਪਿੰਡ ਦੇ ਟਾਲੀ ਵਾਲੇ ਦੇ ਆ ਹਰੇਕ ਬੰਦਾ ਆਪਦੇ ਗਰੁੱਪ ਚ ਪਾਵੇ ਆਪ ਦੀ ਜ਼ਿੰਮੇਵਾਰੀ ਸਮਝ ਕੇ ਗਰੁੱਪ ਚ ਪਾਵੇ ਕਿ ਮਹਿਕਮੇ ਦੇ ਕੰਨ ਤੇ ਕੋਈ ਜੂੰਸਰ ਕੇ ਸਾਡਾ ਕੋਈ ਨਵੀਂ ਕੱਸੀ ਦਾ ਪੈਸਾ ਮਿਲੇ ਸਾਡਾ ਕੋਈ ਹੱਲ ਹੋਣਾ ਚਾਹੀਦਾ ਹੈਗਾ ਅਸੀਂ ਸਾਰੀ ਉਮਰ ਟੇਲ ਤੇ ਗੱਡ ਲਈ ਸਾਰੀ ਉਮਰ ਅਸੀਂ ਟੀਲ ਤੇ ਗੱਡ ਲਈ ਅਸੀਂ ਦੁੱਖ ਭੋਗਿਆ ਹੈਗਾ ਹਮੇਸ਼ਾ ਹੀ ਜਦੋਂ ਸੌਣ ਭਾਦ ਹੁੰਦਾ ਉਦੋਂ ਟੀਲਾਂ ਫੁੱਲਣ ਤੇ ਜਦੋਂ ਸੌਣ ਭਾਦ ਨਹੀਂ ਤੇ ਉਦੋਂ ਪਿੱਛੇ ਪਾਣੀ ਦੇ ਹੀ ਜਾਂਦੇ ਹੈਗੇ ਪਿੱਛੇ ਪਾਣੀ ਲੱਗ ਜਾਂਦਾ ਸਾਡੇ ਉਦੋਂ ਪਾਣੀ ਨਹੀਂ ਪਹੁੰਚ ਰਿਹਾ ਹੈਗਾ ਉਦੋਂ ਪਾਣੀ ਫਿਰ ਸਾਡੇ ਕਿਵੇਂ ਪਹੁੰਚ ਜਾਂਦਾ ਸੌਣ ਭਾਦੋਂ ਦੇ ਵਿੱਚ ਟੀਲਾ ਇੱਕ ਕੈਂਸਰ ਦੀ ਬਿਮਾਰੀ ਆ ਨਾ ਤਾਂ ਬੰਦਾ ਮਰਦਾ ਤੇ ਨਾ ਖਿਹੜਾ ਛੁੱਟਦਾ ਬੰਦੇ ਦਾ ਸਾਰੀ ਉਮਰ ਬੰਦਾ ਰੁਲ ਜਾਂਦਾ ਟੀਲਾਂ ਦੇ ਉੱਤੇ ਤੇ ਠੇਕਾ 26000 ਆ ਤੇ ਆਮ ਸਾਡੇ ਰਿਸ਼ਤੇਦਾਰਾਂ ਤੋਂ ਗੱਲਾਂ ਸੁਣੀ ਦੀਆਂ ਕਿ ਠੇਕਾ 80-90000 ਰੁਪਏ ਇਕ ਜੋ ਮੇਵਾਰੀ ਨਾਲ ਬੋਲਿਆ ਸੱਚ ਬੋਲੇਗਾ ਕੋਈ ਇਹਦੇ ਵਿੱਚ ਮੈਂ ਫਿਰ ਬੇਨਤੀ ਕਰਦੇ ਆਂ ਕਿ ਕੋਈ ਇਹਦੇ ਵਿੱਚ ਪਾਰਟੀਆਂ ਦਾ ਰੌਲਾ ਨਹੀਂ ਹੈਗਾ ਕਈ ਬੰਦੇ ਸੋਚ ਲੈਂਦੇ ਆ ਕਿ ਇਹ ਤਾਂ ਕਾਂਗਰਸੀ ਹੋਣੇ ਆ ਕਾਲੀ ਹੋਣੇ ਆ ਇਹਦਾ ਕੋਈ ਮਤਲਬ ਨਹੀਂ ਹੈਗਾ ਕਾਲੀ ਕਾਂਗਰਸੀ ਦਾ ਸਾਡੀ ਰੋਜੀ ਰੋਟੀ ਦਾ ਮਸਲਾ ਹੈਗਾ ਅਸੀਂ ਪਹਿਲਾਂ ਕਦੇ ਕੋਈ ਵੀਡੀਓ ਨਹੀਂ ਪਾਈਗੀ ਫਾਲਤੂ ਦੇ ਵਿੱਚ ਕਦੇ ਵੀਡੀਓ ਨਹੀਂ ਪਾਈਗੀ ਇੱਕ ਪਹਿਲਾਂ ਪਾਈ ਸੀ ਪਰਸੋਂ ਇੱਕ ਅੱਜ ਪਾ ਰਹੇ ਹਾਂ ਸੋ ਸਾਰਿਆਂ ਨੂੰ ਬੇਨਤੀ ਹੈ ਸ਼ੇਅਰ ਜ਼ਰੂਰ ਕਰਿਓ ਕੋਈ ਅਸੀਂ ਇਹਦੇ ਚੋਂ ਪੈਸੇ ਨਹੀਂ ਕਮਾਉਣੇ ਹੈਗੇ ਸਾਨੂੰ ਕੋਈ ਲਾਈਕ ਕਮੈਂਟ ਦੀ ਕੋਈ ਉਹ ਨਹੀਂ ਅਸੀਂ ਕਹਿ ਰਹੇ ਕਿ ਕੋਈ ਪੈਸੇ ਕਮਾਉਣੇ ਆ ਸਾਨੂੰ ਆਇਆ ਵੀ ਸਰਕਾਰ ਦੇ ਕੰਨਾਂ ਤੱਕ ਔਤਾ ਪਾ ਕੇ ਆਪਾਂ ਸਰਕਾਰ ਬਣਾਉਣੇ ਆ ਤੇ ਸਾਡੇ ਹਾਲਾਤ ਆ ਨੇ ਅਸੀਂ ਵੀ ਪੰਜਾਬ ਦੇ ਰਹਿਣ ਵਾਲੇ ਬੰਦੇ ਆ ਕਿੰਨਾਂ ਚੰਗਾ ਦੇ ਰਹਿਣ ਵਾਲੇ ਆਗੇ ਆ ਸਾਡੀ ਸਰਵਾਈ ਹੋਣੀ ਚਾਹੀਦੀ ਆ ਅਸੀਂ ਚਾਹੁੰਦੇ ਆ ਕਿ ਭਗਵਾਨਤਮਾਨ ਸੀਐਮ ਸਾਹਿਬ ਤੇ ਉਹਨਾਂ ਤੱਕ ਸਾਡੀ ਵੀਡੀਓ ਪਹੁੰਚੇ ਜਾਂ ਸਰਕਾਰੀ ਅਫਸਰ ਨੇ ਸਰਕਾਰੀ ਮੁਲਾਜ਼ਮ ਨੇ ਸਰਕਾਰੀ ਐਮਪੀ ਐਮਐਲਏ ਸਹਿਬਾਨ ਨੇ ਸਾਰਿਆਂ ਦੀਕ ਪਹੁੰਚੇ ਕੋਈ ਨਾ ਕੋਈ ਤਾਂ ਸੁਣਵਾਈ ਕਰੇ ਕੋਈ ਨਾ ਕੋਈ ਤਾਂ ਰੱਬ ਦਾ ਬੰਦਾ ਫੋਨ ਕਰੇ ਨਾ ਕੋਈ ਨਾ ਕੋਈ ਤਾਂ ਸਾਡੇ ਦੀਕ ਪਹੁੰਚ ਕਰੇ ਸਾਡੇ ਪਹਿਲਾਂ ਤਾਂ ਖੱਲੇ ਖੇਤ ਆ ਕੇ ਦੇਖੇ ਖੇਤਾਂ ਦੇ ਹਾਲਾਤ ਕੀ ਨੇ ਮੋਟਰ ਕਿਤੇ ਦਿਖਦੀ ਆ ਤੁਹਾਨੂੰ ਹਮਾਰੋ ਕੈਮਰਾ ਇੱਧਰ ਕਿਤੇ ਮੋਟਰ ਦਾ ਸਾਡੇ ਕੋਈ ਕਨੈਕਸ਼ਨ ਹੈ ਨਹੀਂ ਪਾਣੀ 6 ਨੰਬਰ ਨੇ ਇੱਕ ਨਹਿਰ ਦਾ ਪਾਣੀ ਆ ਉਹ ਸਰਕਾਰ ਸਾਡੀ ਦੁਸ਼ਮਣ ਬਣੀ ਬੈਠੀ ਹੈਗੀ ਆ ਸਾਰੇ ਭਾਈ ਸ਼ੇਅਰ ਕਰਿਓ ਜਰੂਰ ਤੇ ਬਾਕੀ ਜੇ ਕੋਈ ਗੱਲ ਸਾਡੇ ਇਹ ਕਹਿ ਰਹੇ ਨੇ ਸਾਡੇ ਕਿਸਾਨ ਪਰ ਆ ਜੇ ਕੋਈ ਸਾਡੀ ਨਹੀਂ ਸੁਣਵਾਈ ਹੁੰਦੀ ਸਾਡੇ ਨਹੀਂ ਕੋਈ ਹੱਲ ਹੁੰਦਾਗਾ ਫੇਰ ਧਰਨਾ ਲਾਉਣ ਲਈ ਮਜਬੂਰ ਕਰਨਗੇ ਤੇ ਨਹੀਂ ਸਾਡੀ ਕੋਈ ਸੁਣਵਾਈ ਹੋਣੀ ਚਾਹੀਦੀ ਆ ਨਵੀਂ ਕੱਸੀ ਦੀ ਵੀ ਸੁਣਵਾਈ ਹੋਣੀ ਚਾਹੀਦੀ ਆ ਤੇ ਪਰਾਣੀ ਦੇ ਪਰਾਣੀ ਦੇ ਵਿੱਚ ਵੀ ਹਰ ਹਾਲਤ ਸਾਡਾ ਪਾਣੀ ਪੂਰਾ ਹੋਣਾ ਚਾਹੀਦਾ ਚੱਲਣਾ ਚਾਹੀਦਾ ਹੈਗਾ ਸਾਡੀ ਦਾ ਸਾਡਾ ਹੱਕ ਮਿਲਣਾ ਚਾਹੀਦਾ ਜਿਹੜਾ 8 ਹਿੱਸੇ ਜਾਂਦਾ ਉਹ ਸਾਨੂੰ ਜਿਹੜਾ ਸਾਡਾ 10 ਹਿੱਸੇ ਘਟ ਤੋਂ ਘਟ 10 ਹਿੱਸੇ ਦੇ ਮਿਲਣਾ ਚਾਹੀਦਾ ਕਿਉਂ ਨਹੀਂ ਮਿਲ ਰਿਹਾ ਅਸੀਂ ਆਪ ਦਾ ਹੱਕ ਮੰਗਦੇ ਆ ਅਸੀਂ ਕਿਹੜਾ ਕਿਸੇ ਦਾ ਹੱਕ ਚੋਂਦੇ ਸਾਡੇ ਕੋ ਨਹੀਂ ਉਹ ਮੋਗੇ ਸਾਰੇ ਖੋਲਦਣ ਪਿੱਛੇ ਪਰ ਸਾਡੀ ਟੀਲ ਤੇ ਜਿਹੜਾ ਬੰਦਾ ਹੱਕ ਆ ਸਾਡਾ ਦਾਸ ਹਿੱਸੇ ਪਾਣੀ ਮੰਗਦਾ ਕਹੀਦਾ ਜੀਵੀ ਦਾ ਰਾਜ ਪਾਣੀ ਤੋਂ ਤਰਸ ਰਿਹਾ ਤੋ 2 ਮਹੀਨੇ ਹੋ ਗਏ 3 ਮਹੀਨੇ ਹੋ ਗਏ ਕਿਉਂ ਅਸੀਂ ਨਰਮੇ ਦੀ ਬਜਾਈ ਕੀਤੀ ਆ ਪਹਿਲਾਂ ਬਾਗਾਂ ਦੀ ਸਵਾਮ ਸੰਭਾਲ ਪਿੱਛੇ ਅਸੀਂ ਮਿੰਤਾ ਕਰਦੀਆਂ ਸਰਕਾਰ ਦੀਆਂ ਹੁਣ ਅਸੀਂ ਨਰਮੇ ਦੀ ਬਜਾਈ ਪਿੱਛੇ ਜਾਂ ਬਾਗ ਜਿਹੜੇ ਰਹਿੰਦੇ ਉਹ ਸਾਡੇ ਸੁੱਕੀ ਜਾਂਦੇ ਆ ਹਰ ਘਰ ਦੇ ਦੋ ਦੋ ਚਾਰ ਚਾਰ ਕਿੱਲੇ ਬਾਗ ਸੁੱਕ ਚੁੱਕੇ ਆ ਇਸ ਤੋਂ ਪਹਿਲਾਂ ਚਾਰ ਚਾਰ ਸੌ ਬੂਟਾ ਸੁੱਕ ਗਿਆ ਕਰੀਬ ਪਿਛਲੇ ਸਾਲ ਵੀ ਸਾਡਾਂ ਵੀ ਨੁਕਸਾਨ ਖਾ ਰਿਆ ਮਹੀਨਾ ਦੇਖ ਲਓ ਤੁਸੀਂ ਕਿਹੜਾ ਇਹ ਇਸ ਮਹੀਨੇ ਦੇ ਵਿੱਚ ਪਾਣੀ ਜਿੱਥੇ ਸਾਨੂੰ ਵਾਧੂ ਹੋਣਾ ਚਾਹੀਦਾ ਹੈ ਉੱਥੇ ਸਾਡੇ 7 ਹਿੱਸੇ ਪਾਣੀ ਚੱਲ ਰਿਹਾ ਸਰਕਾਰ ਆਉਂਦੀ ਐਸਡੀਓ ਸਾਹਿਬ ਮੌਕੇ ਤੇ ਆਏ ਉਹ ਕਹਿੰਦੇ ਨੌਵੇਂ ਹਿੱਸੇ ਪਾਣੀ ਆ ਹੁਣ ਅਸੀਂ ਮੌਜੂਦਾ ਟੇਲਾਂ ਤੇ ਖੜੇ ਆ 7.5 ਹਿੱਸੇ ਪਾਣੀ ਚੱਲੀ ਜਾਂਦਾ ਉਲਟਾ ਸਾਡੇ ਤੇ ਇਲਜ਼ਾਮ ਲਾਇਆ ਜਾਂਦਾ ਵੀ ਇਹ ਸਾਡੀਆਂ ਬੇਕੂਫੀਆਂ ਨਾਲ ਸਾਡੀਆਂ ਉਲਟ ਵੀਡੀਓ ਬਣਾ ਕੇ ਸਾਡੇ ਤੇ ਇਲਜ਼ਾਮ ਲਾਉਂਦੇ ਵੀ ਤੁਸੀਂ ਸਾਨੂੰ ਹਰਾਸਮੈਂਟ ਕਰਦੇ ਹੋ ਅਸੀਂ ਅੱਕੇ ਹੋਏ ਬੋਲਦੇ ਆ ਸਾਰੇ ਜ਼ਿੰਮੇਦਾਰ ਯਾਰ ਕਿਉਂ ਨਹੀਂ ਸਾਡਾ ਹੱਲ ਹੁੰਦਾ ਇਹ ਪਾਣੀ ਬਾਰੇ ਅਸੀਂ ਹੁਣ ਸਾਡ ਅੱਕ ਕੇ ਅਸੀਂ ਵੀਡੀਓ ਬਣਾਈਆ ਪਹਿਲੀ ਵੀਡੀਓ ਭਾਈ ਸੰਦੀਪ ਨੇ ਬਣਾਈ ਸੀ ਉਸ ਤੋਂ ਬਾਅਦ ਅਸੀਂ ਸਾਰੇ ਜ਼ਿੰਮੇਦਾਰ ਇਕੱਠੇ ਹੋ ਕੇ ਦੂਜੀ ਵਾਰੀ ਵੀਡੀਓ ਬਣਾ ਰਹੇ ਆ ਸਾਡੀ ਇਸ ਵੀਡੀਓ ਦੀ ਬਹੁਤ ਬਹੁਤ ਸੁਣਵਾਈ ਹੋਵੇ ਤਾਂ ਤਿੱਕਰ ਹੁਣ ਇਸ ਤੋਂ ਉੱਤੇ ਸਾਡੇ ਕੋਲ ਕੋਈ ਹੱਲ ਨਹੀਂ ਇਸ ਤੋਂ ਅਗਲਾ ਐਕਸ਼ਨ ਜੇ ਸਾਡੀ ਨਾ ਸੁਣਵਾਈ ਹੋਈ ਅਸੀਂ ਮਜਬੂਰਨ ਚਿੱਟੀ ਰੋਡ ਫਾਜ਼ਲਕਾ ਵਿੱਚ ਮਲੋਟ ਅਸੀਂ ਜੀਡੀ ਰੋਡ ਜਾਮ ਕਰ ਦੇਾਂਗੇ ਜੀ ਸਭ ਕੋਲੇ ਪੇਸ਼ ਹੋਵਾਂਗੇ ਪਹਿਲਾਂ ਸਾਡੀ ਸੁਣਵਾਈ ਹੋ ਜੇ ਉਸ ਤੋਂ ਬਾਅਦ ਐਕਸ਼ਨ ਲੈ ਆਜੂਗਾ ਜੇ ਸਾਡੇ ਪਾਣੀ ਨਹੀਂ ਪੂਰਾ ਹੁੰਦਾ ਮਿਹਰਬਾਨੀ ਜੀ ਸਤਿ ਸ੍ਰੀ ਅਕਾਲ